ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। South ਦੇ ਆਈਕਨ ਸਟਾਰ Allu Arjun ਦੀ ਉਹ ਵੀਡੀਓ ਹੈ। ਆਪਣੇ ਇੱਕ ਦੋਸਤ ਦੇ ਘਰ ਪਹੁੰਚੇ ਨੇ ਤਾਂ ਉਸ ਤੋਂ ਬਾਅਦ ਜੋ ਮਾਹੌਲ ਸੜਕਾਂ ਤੇ ਬਣਿਆ ਹੈ, ਉਹ ਤੁਹਾਨੂੰ ਉਸ ਬਾਬਤ ਗੱਲਬਾਤ ਕਰਦੇ ਹਾਂ। Allu Arjun South industry ਦੇ ਆਈਕਨ ਸਟਾਰ ਨੇ ਤੇ ਪੁਸ਼ਪਾ ਤੋਂ ਬਾਅਦ ਉਹਨਾਂ ਦੀ ਫੈਨ ਫੋਲੋਇੰਗ ਸਾਰੇ ਪਾਸੇ ਵੱਧ ਗਈ ਹੈ। ਆਂਧਰਾ ਪ੍ਰਦੇਸ਼ ਤੋਂ Allu Arjun ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ Allu Arjun ਨੂੰ ਦੇਖਣ ਪਹੁੰਚੇ ਨੇ। ਦਰਅਸਲ ਇਹ ਵੀਡੀਓ ਆਂਧਰਾ ਪ੍ਰਦੇਸ਼ ਤੋਂ ਹੈ, ਜਿੱਥੇ Allu Arjun ਆਪਣੇ ਦੋਸਤ ਦੇ ਘਰ ਪਹੁੰਚੇ ਨੇ। ਉਹਨਾਂ ਦਾ ਦੋਸਤ Y R S Congress candidate Ravi Chandra Kishore Reddy ਉਹਨਾਂ ਦਾ ਸਮਰਥਨ ਦੇਣ ਪਹੁੰਚੇ ਨੇ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਨੂੰ ਕਾਰਵਾਈ ਵੀ ਕਰਨੀ ਪਈ ਹੈ, ਕਿਉਂਕਿ ਐਡਾ ਵੱਡਾ ਇਕੱਠ ਜਿਹੜਾ ਹੋ ਗਿਆ ਸੀ ਉੱਥੇ, ਉਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਪੁਲਿਸ ਨੂੰ ਕਾਰਵਾਈ ਵੀ ਕਰਨੀ ਪਈ ਹੈ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ Allu Arjun ਇੱਥੇ ਪਹੁੰਚੇ ਨੇ ਤਾਂ ਉਸ ਤੋਂ ਬਾਅਦ ਸੜਕਾਂ ਤੇ ਜੋ ਮਾਹੌਲ ਬਣਿਆ ਤੁਸੀਂ ਦੇਖ ਸਕਦੇ ਹੋ। Allu Arjun ਆਪਣੇ ਫੈਨਸ ਨੂੰ ਕਿਵੇਂ ਹੱਥ ਹਿਲਾਉਂਦੇ ਨਜ਼ਰ ਆ ਰਹੇ ਨੇ, Allu Arjun ਨੂੰ ਲੋਕ ਕਿਵੇਂ ਆਵਾਜ਼ਾਂ ਮਾਰ ਰਹੇ ਨੇ, ਕੋਈ ਪੁਸ਼ਪਾ ਕਹਿ ਰਿਹਾ, ਕੋਈ Allu Arjun ਕਹਿ ਰਿਹਾ। ਸੋ ਪੁਸ਼ਪਾ ਤੋਂ ਬਾਅਦ Allu Arjun ਕਾਫੀ ਸੁਰਖੀਆਂ ਦੇ ਵਿੱਚ ਨੇ ਤੇ ਹੁਣ ਪੁਸ਼ਪਾ ਟੂ ਨੂੰ ਲੈ ਕੇ ਵੀ ਕਾਫੀ ਚਰਚਾ ਦੇ ਵਿੱਚ ਨੇ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।